ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਸਭ ਨੂੰ ਪਤਾ ਹੈ ਕਿ ਉਡਾਣ ਸਕੀਮ ਦੇ ਤਹਿਤ ਜੋ ਆਪਾਂ ਨੂੰ Sanitary pads ਮੁਹੱਈਆ ਕਰਵਾਏ ਗਏ ਹਨ, ਉਹਨਾਂ ਨੂੰ ਔਨਲਾਈਨ ਵੀ ਕਰਨਾ ਹੈ। ਅੱਜ ਆਪਾਂ ਦੇਖਾਂਗੇ ਉਹ ਕਿਵੇਂ ਔਨਲਾਈਨ ਕਰਨੇ ਹਨ ਤੇ ਉਹਨਾਂ ਦੀ ਐਂਟਰੀ ਕਿਵੇਂ ਪਾਣੀ ਹੈ। ਸੋ ਇਹਦੇ ਲਈ ਆਪਾਂ ਨੂੰ ਇੱਕ ਐਪ ਡਾਊਨਲੋਡ ਕਰਨੀ ਹੈ, ਆਪਣੇ ਪਲੇ ਸਟੋਰ ਤੇ ਜਾਣਾ। ਪਲੇ ਸਟੋਰ ਤੇ ਜਾ ਕੇ ਤੁਸੀਂ ਐਪ ਦਾ ਨਾਮ ਹੈ Msewa ਐਪ। ਇਹ Msewa ਐਪ ਡਾਊਨਲੋਡ ਕਰਕੇ ਰੱਖ ਲੈਣੀ ਹੈ। ਉਸ ਤੋਂ ਬਾਅਦ ਇਸ Msewa ਨੂੰ ਖੋਲ੍ਹਣਾ। ਜਿਵੇਂ ਹੀ ਖੋਲੋਗੇ, ਤੁਹਾਡੇ ਕੋਲ ਇੱਕ ਨੰਬਰ ਪੁੱਛੇਗਾ ਵੀ ਲੌਗਇਨ ਦਾ ਅਕਾਊਂਟ। ਆਪਾਂ ਅਕਾਊਂਟ 'ਚ ਲੌਗਇਨ ਕਰਨਾ ਵੀ ਕਿਸੇ ਨੰਬਰ ਦੁਆਰਾ ਹੀ ਰਜਿਸਟਰਡ ਕਰਕੇ ਲੌਗਇਨ ਹੋ ਸਕਦਾ ਹੈ। ਸਭ ਆਂਗਣਵਾੜੀ ਵਰਕਰ ਨੂੰ ਆਪਣੇ ਆਪਣੇ ਨੰਬਰ ਰਜਿਸਟਰਡ ਕਰਵਾਉਣ ਲਈ ਭੇਜੇ ਹੋਏ ਨੇ ਤੇ ਉਹਨਾਂ ਨੰਬਰ ਰਜਿਸਟਰਡ ਹੋ ਗਏ ਨੇ, ਉਹਨਾਂ ਨੂੰ ਇੱਥੇ ਫਿਲ ਕਰੋ ਤੇ ਸੈਂਡ ਕੋਡ ਦੁਆਰਾ ਲੌਗਇਨ ਕੀਤਾ ਜਾਵੇ। ਹਾਂਜੀ, ਜਿਵੇਂ ਕਿ ਹੁਣ ਆਪਾਂ ਜੋ ਐਪ ਨੂੰ ਖੋਲ੍ਹ ਲਿਆ, ਓਪਨ ਕਰਨ ਤੋਂ ਬਾਅਦ ਆਪਣੇ ਕੋਲ ਇੱਥੇ ਇੱਕ ਲੋਗੋ ਆ ਰਿਹਾ। ਉਹ ਲੋਗੋ ਕੀ ਆ ਰਿਹਾ? Navi disha। Navi disha ਇੱਕ ਨਾਮ ਦਾ ਲੋਗੋ ਜਿਹੜਾ ਆ ਰਿਹਾ, ਉਹ ਉਡਾਣ ਸਕੀਮ ਦਾ ਹੀ ਸੀ। ਪਹਿਲਾਂ ਇੱਥੇ ਉਡਾਨ ਲਿਖਿਆ ਹੁੰਦਾ ਸੀ ਤੇ ਹੁਣ ਇੱਥੇ navi disha, ਇਹਦਾ ਨਾਮ ਚੇਂਜ ਕਰਤਾ ਗਿਆ। ਸੋ ਆਪਾਂ ਇਹਨੂੰ ਖੋਲ੍ਹਣਾ ਹੈ। ਇਹਨੂੰ ਖੋਲ੍ਹਣ ਤੋਂ ਬਾਅਦ ਆਪਾਂ ਕੀ ਕਰਨਾ ਹੈ? navi disha ਨਾਮ ਦੇ ਲੋਗੋ ਨੂੰ ਕਲਿੱਕ ਕਰਾਂਗੇ। ਜਿਵੇਂ ਹੀ ਕਲਿੱਕ ਕਰਾਂਗੇ, ਇਹ ਆਪਣੇ ਕੋਲ ਜੋ ਪੇਜ ਆਏਗਾ, ਇਸ ਵਿੱਚ ਪੁੱਛੇਗਾ ਬੈਨੀਫੀਸ਼ੀਅਰੀ ਇਨਫੋਰਮੇਸ਼ਨ, ਬੈਨੀਫੀਸ਼ੀਅਰੀ ਦਾ ਨਾਮ, ਆਧਾਰ ਨੰਬਰ, ਫੀਮੇਲ ਅਤੇ ਡੇਟ ਆਫ ਬਰਥ। ਇਹ ਧਿਆਨ ਰੱਖਣਾ, ਇਹ ਡਾਟਾ ਜਿਹੜਾ ਆਪਾਂ ਭੇਜਿਆ ਹੋਇਆ ਨਾ, ਉਹਨਾਂ ਦਾ ਹੀ ਨਾਮ ਐਡ ਹੋਣਾ ਹੈ। ਤੇ ਸੋ ਆਪਾਂ ਇੱਕ ਐਂਟਰੀ ਕਰਕੇ ਦੇਖਦੇ ਹਾਂ। ਜਿਵੇਂ ਕਿ ਆਪਾਂ ਇਹ ਡਾਟਾ ਫਿਲ ਕਰ ਲਿਆ ਸਾਰਾ, ਤੇ ਇਹ ਫਿਲ ਕਰਨ ਤੋਂ ਬਾਅਦ ਆਪਣੇ ਕੋਲ ਇਹ ਡਾਟਾ ਤੁਹਾਨੂੰ ਦਿਖਾਇਆ ਨਹੀਂ ਜਾ ਰਿਹਾ ਕਿਉਂਕਿ ਕਿਸੇ ਦਾ ਕੌਨਫੀਡੈਂਸ਼ੀਅਲ ਡਾਟਾ ਹੁੰਦਾ ਨਾ। ਇਸ ਤੋਂ ਬਾਅਦ ਤੁਸੀਂ ਵੈਲੀਡੇਟ ਤੇ ਜਾਣਾ ਹੈ। ਵੈਲੀਡੇਟ ਤੇ ਜਾਓਗੇ, ਜਿਵੇਂ ਤੁਹਾਨੂੰ ਇੱਕ ਆਪਸ਼ਨ ਮਿਲੇਗੀ, ਇਹ ਕੰਸੈਂਟ ਮੰਗ ਰਿਹਾ, ਆਧਾਰ ਕੰਸੈਂਟ। ਇਹ ਆਪਸ਼ਨਸ ਵਿੱਚ ਕਹਿ ਰਿਹਾ ਕਿ ਜੋ ਤੁਸੀਂ ਬੈਨੀਫੀਸ਼ੀਅਰੀ ਦਾ ਨਾਮ ਭਰਿਆ ਹੈ, ਉਹਦੇ ਆਧਾਰ ਦੀ ਕੰਸੈਂਟ ਮੰਗ ਰਿਹਾ, ਤੇ ਇਸ ਨੂੰ ਯੈਸ ਕਰਨਾ ਹੈ। ਜਿਵੇਂ ਹੀ ਆਪਾਂ ਯੈਸ ਕਰਦੇ ਹਾਂ, ਇਸ ਪੇਜ ਤੇ ਕੁਝ ਹੋਰ ਅੱਗੋਂ ਇਨਫੋਰਮੇਸ਼ਨ ਵਾਲਾ ਪੇਜ ਖੁੱਲ ਜਾਂਦਾ ਹੈ, ਕਿਉਂਕਿ ਉਹ ਆਧਾਰ ਦੀ ਇੱਕ ਸਹਿਮਤੀ ਮੰਗ ਰਿਹਾ ਵੀ ਤੁਸੀਂ ਆਧਾਰ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹੋ। ਨੈਕਸਟ ਹੈ ਇਹਦੇ 'ਚ ਮੋਬਾਈਲ ਨੰਬਰ, ਜੋ ਤੁਹਾਡੇ ਕੋਲ ਬੈਨੀਫੀਸ਼ੀਅਰੀ ਹੈ ਉਹਦਾ ਮੋਬਾਈਲ ਨੰਬਰ ਫਿਲ ਕਰਨਾ ਹੈ। Mobile number, age, head of the household ਦਾ ਨੇਮ, ਉਹਦੇ ਪਾਪਾ ਦਾ ਨਾਮ ਫਿਲ ਕਰ ਸਕਦੇ ਹੋ। ਪਾਪਾ ਦੇ ਨਾਮ ਤੋਂ ਬਾਅਦ ਉਹਦਾ ਐਡਰੈਸ, ਕਿਹੜੇ ਪਿੰਡ ਦਾ ਬੈਨੀਫੀਸ਼ੀਅਰੀ ਹੈ, ਉਹਦਾ ਪਿੰਡ ਦਾ ਐਡਰੈਸ ਲਿਖ। ਨੈਕਸਟ ਆ ਜਾਈਏ, ਉਹਨੂੰ ਪੁੱਛ ਰਿਹਾ ਵੀ ਇਹ ਜਿਹੜੇ ਆਪਣੇ ਕੋਲ ਬੈਨੀਫੀਸ਼ੀਅਰੀ ਐਡ ਕੀਤਾ ਹੈ, ਇਹ 11 ਤੋਂ 19 ਸਾਲ ਦੀ ਉਮਰ ਵਿੱਚ ਆਉਣ ਵਾਲੀ ਬੈਨੀਫੀਸ਼ੀਅਰੀ ਹੈ। ਇਹਦੀ ਜਿਹੜੀ ਐਜੂਕੇਸ਼ਨ ਹੈ, ਉਹ 'ਤੇ ਪੁੱਛ ਰਿਹਾ ਵੀ ਇਹ ਪੜ੍ਹਾਈ ਕਿੱਥੋਂ ਕਰਦੇ ਪਏ ਨੇ, ਸਕੂਲ ਗੋਇੰਗ, ਸਕੂਲ ਜਾ ਰਹੇ ਨੇ, ਪ੍ਰਾਈਵੇਟ ਜਾ ਰਹੇ ਨੇ, ਡਰੋਪ ਆਊਟ ਨੇ, ਨੋਟ ਅਟੈਂਡਿੰਗ ਨੇ। ਜਿੱਦਾਂ ਤੁਸੀਂ ਲਿਸਟ ਵਿੱਚ ਦਿੱਤਾ ਡਾਟਾ, ਉੱਦਾਂ ਦੇ ਸਕੂਲ ਗੋਇੰਗ ਹੈ, ਸਕੂਲ ਗੋਇੰਗ ਲਿਖ ਦੇਣਾ। ਹੁਣ ਪੁੱਛੇਗਾ ਅੱਗੋਂ ਸਕੂਲ ਕਿਹੜਾ ਹੈ, ਪ੍ਰਾਈਵੇਟ ਹੈ ਕਿ ਸਰਕਾਰੀ ਹੈ, ਇਹ ਦੱਸਣਾ ਹੈ, ਪ੍ਰਾਈਵੇਟ ਹੈ ਕਿ ਸਰਕਾਰੀ ਹੈ। ਇਹ ਆਪਾਂ ਗੌਰਮੈਂਟ ਸਕੂਲ 'ਚ ਪੜ੍ਹਦੀ ਪਈ ਹੈ। ਅੱਗੋਂ ਜਿਹੜੇ ਪੁਆਇੰਟਸ ਹੈਗੇ ਆ, ਧਿਆਨ ਨਾਲ ਦੇਖਣਾ। ਉਸ ਪੁਆਇੰਟ ਵਿੱਚ ਕਹਿ ਰਿਹਾ ਕਿ ਇਹ ਮਹਿਲਾ ਮੁਖੀ ਜਾਂ ਨਹੀਂ ਹੈ ਜਾਂ ਨਹੀਂ, ਜੇ ਨਹੀਂ ਹੈ ਤਾਂ ਨਾ ਹੀ ਕਰਾਂਗੇ। ਉਸ ਤੋਂ BPL family ਤੋਂ ਹੈ ਕਿ ਨਹੀਂ। ਮਾਈਗ੍ਰੈਂਟ ਲੇਬਰ ਦਾ ਮਤਲਬ ਪ੍ਰਵਾਸੀ, ਜਿਵੇਂ ਆਪਾਂ ਬਾਹਰ ਸਟੇਟ ਤੋਂ ਆ ਜਾਂਦੇ ਨੇ ਮਜ਼ਦੂਰ ਕੰਮ ਕਰਨ ਲਈ, ਉਹਨਾਂ ਨੂੰ ਵੀ ਲਾਭ ਦਿੰਦੇ ਹਾਂ, ਫਿਰ ਉਹ ਚਲੇ ਜਾਂਦੇ ਨੇ ਆਪਣੇ ਕੰਮ ਤੋਂ ਬਾਅਦ। ਫਿਰ ਅੱਗੋਂ ਭੱਠਾ ਲੇਬਰ ਨੇ ਕਿ ਨਹੀਂ, ਝੁੱਗੀਆਂ ਝੌਂਪੜੀਆਂ ਵਾਲੇ ਕਿ ਨਹੀਂ। ਇਹ ਸਾਰੇ ਆਪਸ਼ਨ ਦੇ ਅਕੋਰਡਿੰਗ ਤੁਸੀਂ ਅਗਰ ਹੈ ਤਾਂ ਹਾਂ ਕਰਨਾ, ਅੱਗੋਂ ਆਨਸਰ ਦੇਣਾ, ਅਗਰ ਨਹੀਂ ਹੈ ਤਾਂ ਨਾ ਦੇਣਾ।
ਇੱਕ ਹੋਰ ਗੱਲ, ਜੇ ਤੁਸੀਂ ਕਹਿਤਾ BPL family ਹੈ, ਯੈਸ ਕਰਤਾ। BPL family ਦੇ ਯੈਸ ਤੋਂ ਬਾਅਦ BPL ਦਾ ਕਾਰਡ ਨੰਬਰ ਇਹ ਪੁੱਛੇਗਾ, ਠੀਕ ਹੈ ਜੀ। ਜੇ BPL family ਨਹੀਂ ਹੈ ਤਾਂ ਨੋ ਹੀ ਕਰਨਾ ਇਹਨੂੰ। ਨੈਕਸਟ ਆਪਣੇ ਕੋਲ ਹੈ, ਆਪਣੇ ਕੋਲ ਇਹਦੇ 'ਚੋਂ ਪੁੱਛਿਆ ਗਿਆ ਇਹ ਪਹਿਲਾਂ, ਮਤਲਬ ਕਿ ਇਹ ਜੋ Sanitary pads ਆਪਾਂ ਮੁਹੱਈਆ ਕਰਵਾ ਰਹੇ ਨੇ, ਇਹ ਪਹਿਲਾਂ ਕੀ ਇਹ ਯੂਜ਼ ਕਰਦੇ ਸੀ, ਕਲੋਥ, Sanitary pads ਜਾਂ ਅਦਰਸ, ਜਿਵੇਂ ਵੀ ਤੁਸੀਂ ਦੇਣੀ ਆਪਸ਼ਨਸ ਪੁੱਛ ਕੇ ਦੇ ਸਕਦੇ ਹੋ। ਨੈਕਸਟ ਆਪਸ਼ਨਸ ਹੈ ਵੀ ਇਸ ਸੋਰਸ ਦਾ, ਇਸ ਸਕੀਮ ਦਾ ਪਤਾ ਕਿਵੇਂ ਲੱਗਾ, ਇਹਦੇ ਬਾਰੇ ਤੁਸੀਂ ਸਟਾਫ, ਸੋਸ਼ਲ ਮੀਡੀਆ, ਅਦਰਸ, ਜੋ ਆਪਸ਼ਨ ਦੇਣਾ ਦੇ ਸਕਦੇ ਹੋ। ਨੈਕਸਟ ਹੈ ਡਿਸਟ੍ਰੀਬਿਊਸ਼ਨ ਸਿਲੈਕਸ਼ਨ। ਇਹਦੇ ਵਿੱਚ ਕੀ ਆ ਕਿ ਆਪਾਂ ਨੂੰ ਜੋ ਇਹ Sanitary pads ਮੁਹੱਈਆ ਹੋਏ ਨੇ, ਇਹਦੇ ਵਿੱਚ ਕੁਆਟਰ ਵਾਈਜ਼, ਕੁਆਟਰ ਜਿਹੜਾ ਆਇਆ ਉਹ ਜਨਵਰੀ ਤੋਂ ਮਾਰਚ ਦਾ ਹੀ ਕੁਆਟਰ ਆਇਆ। ਜਨਵਰੀ ਤੋਂ ਮਾਰਚ ਦੇ ਕੁਆਟਰ ਵਿੱਚ ਤੁਸੀਂ ਸਿਲੈਕਟ ਕਰਨਾ ਹੈ, ਕਿਸੇ ਹੋਰ ਕੁਆਟਰ ਨੂੰ ਸਿਲੈਕਟ ਨਹੀਂ ਕਰਨਾ। ਨੈਕਸਟ ਹੈ ਡੇਟ ਆਫ ਡਿਸਟ੍ਰੀਬਿਊਸ਼ਨ। ਤੁਸੀਂ ਅੱਜ Sanitary pads ਦੇ ਰਹੇ ਹੋ, ਉਹਦੀ ਡੇਟ ਫਿਲ ਕਰਨੀ ਹੈ ਵੀ ਕਿਸ ਡੇਟ ਨੂੰ ਤੁਸੀਂ ਦੇ ਰਹੇ ਹੋ, ਜਿਵੇਂ 11 ਤਰੀਕ ਨੂੰ ਦੇ ਰਹੇ ਹਾਂ। ਤੇ ਨੈਕਸਟ ਹੈ, ਜੇ ਤੁਸੀਂ ਪਹਿਲਾਂ ਵੰਡ ਚੁੱਕੇ ਹੋ ਤੇ ਉਹ ਪਹਿਲਾਂ ਦੇ ਵੀ ਤੁਸੀਂ ਦੇ ਸਕਦੇ ਹੋ। ਜੇ ਤੁਸੀਂ 2 ਦਿਨ ਪਹਿਲਾਂ ਵੰਡੇ ਤਾਂ ਡੇਟ ਲਿਖ ਦੇਣਾ, ਕਿਉਂਕਿ ਬੈਕ ਤਾਂ ਹੁੰਦਾ ਹੀ ਹੈ। ਨੈਕਸਟ ਹੈ ਬੈਚ ਨੰਬਰ। ਇਹ ਬੈਚ ਨੰਬਰ ਤੁਹਾਨੂੰ ਜੋ Sanitary pads ਦਿੱਤੇ ਗਏ ਨੇ ਉਹਨਾਂ ਦੇ ਉੱਪਰ ਲਿਖਿਆ ਹੋਇਆ ਨੰਬਰ ਮਿਲੇਗਾ, ਉੱਥੋਂ ਫਿਲ ਕਰਨਾ। ਜਿਵੇਂ ਅਸੀਂ ਆਹ ਸਿਲੈਕਟ ਕਰ ਲਿਆ ਕਿਉਂਕਿ ਇਹ ਬੈਚ ਨੰਬਰ ਸਾਡੇ ਪੈਡ ਦੇ ਉੱਪਰ ਲਿਖਿਆ ਹੋਇਆ ਸੀ। ਉਸ ਤੋਂ ਬਾਅਦ ਤੁਸੀਂ ਇਹ Sanitary pads ਕਿਤੋਂ ਹੋਰ ਵੀ ਪ੍ਰਾਪਤ ਕਰ ਰਹੇ ਸੀ? ਇਸ ਕੁਐਸਚਨ ਦਾ ਮਤਲਬ ਹੈ Sanitary pad ਕਿਤੋਂ ਹੋਰ ਪ੍ਰਾਪਤ ਕਰ ਰਹੇ ਸੀ? ਅਗਰ ਕਹਤਾ ਯੈਸ, ਤੇ ਤੁਸੀਂ ਦੱਸਣਾ ਵੀ ਉਹ ਕਿੱਥੋਂ ਪ੍ਰਾਪਤ ਕਰ ਰਹੇ, ਸਕੂਲ ਜਾਂ ਅਦਰ ਸੋਰਸ, ਜਾਂ ਅਗਰ ਨਹੀਂ ਤਾਂ ਫਿਰ ਨੋ ਲਿਖਣਾ। ਨੈਕਸਟ ਪੁਆਇੰਟ ਹੈ ਕੁਆਟਰਲੀ ਕੈਪਿੰਗ। ਇਹਦਾ ਮਤਲਬ ਹੈ ਕਿ ਇੱਕ ਜਿਹੜਾ ਕੀ ਬੋਲੇ ਤਿੰਨ ਇੱਕ ਸਟੋਕ ਆਇਆ, ਇੱਕ ਮਹੀਨੇ ਦਾ ਇੱਕ ਪੈਕੇਟ ਇੱਕ ਬੈਨੀਫਿਸ਼ਰੀ ਨੂੰ ਜਾਏਗਾ, ਠੀਕ ਹੈ ਜੀ। 3 ਮਹੀਨੇ ਦਾ ਸਟੋਕ ਤੁਸੀਂ ਦੇ ਰਹੇ ਹੋ, ਯਾਨੀ ਤਿੰਨ ਪੈਕੇਟ ਦੇ ਰਹੇ ਹੋ, ਉਹਦੇ ਵਿੱਚ ਕਿੰਨੇ ਪੈਡਸ ਨੇ ਉਹ ਕੁਆਂਟੀਟੀ ਤੇ 27 ਹੀ ਭਰਨੀ ਹੈ। ਨੈਕਸਟ ਹੈ ਬੈਨੀਫਿਸ਼ਰੀ ਦੀ ਫੋਟੋ। ਹੁਣ ਬੈਨੀਫਿਸ਼ਰੀ ਦੀ ਫੋਟੋ ਕਰਨੀ ਹੈ। ਫੋਟੋ ਕਰਨ ਲਈ ਤੁਸੀਂ ਕੀ ਕਰਨਾ ਹੈ, ਇੱਥੇ ਐਡ ਫੋਟੋ ਦੀ ਆਪਸ਼ਨ 'ਤੇ ਜਾਣਾ ਔਰ ਲਾਈਵ ਫੋਟੋ ਹੀ ਹੋਏਗੀ ਇਹ ਫੋਟੋ, ਪਹਿਲਾਂ ਵਾਲੀ ਸੇਵ ਫੋਟੋ ਨੂੰ ਕੰਮ ਨਹੀਂ ਕਰਦਾ। ਜਿਵੇਂ ਕਿ ਬੈਨੀਫਿਸ਼ਰੀ ਬੁਲਾਇਆ ਤੇ ਇਹਦੀ ਆਪਾਂ ਫੋਟੋ ਕਰ ਰਹੇ ਹਾਂ। ਫੋਟੋ ਕਰਨ ਤੋਂ ਬਾਅਦ ਆਈਸ ਬਲਿੰਕ ਹੁੰਦੀ ਪਈ ਹੈ ਤੇ ਕੈਪਚਰਸ ਕਲਿੱਕ ਕਰ ਦੇਣਾ, ਠੀਕ ਹੈ। ਕੈਪਚਰ ਕਲਿੱਕ ਕਰਨ ਤੋਂ ਬਾਅਦ ਇਹਨੂੰ ਟੱਚ ਹੀ ਕਰਨਾ ਤੁਹਾਡੇ ਪਿੱਛੇ ਤੂੰ ਨਾ ਮੋਬਾਈਲ ਇਹ ਰੱਖ ਆਦਾ।
ਦੇਖਣਾ ਕਿੱਦਾਂ, ਠੀਕ ਹੈ, ਤੂੰ ਹੋਰ ਉੱਪਰ ਕਰੋ।
ਮੋਬਾਈਲ ਦਿਖਣਾ ਨਹੀਂ ਚਾਹੀਦਾ ਨਾ, ਆਪਾਂ ਬੈਨੀਫਿਸ਼ਰੀ ਬੁਲਾਇਆ ਜਿਵੇਂ ਫੇਸ ਆਪਾਂ ਇਹਨੂੰ। ਇਹ ਜੋ ਬੈਨੀਫਿਸ਼ਰੀ ਬੁਲਾਇਆ ਉਹਦੇ ਅੱਗੇ ਫੇਸ ਅੱਗੇ ਆਈਸ ਬਲਿੰਕ ਕਰਨਾ। ਦੋਨੋਂ ਚੀਜ਼ ਕਰਨ ਤੋਂ ਬਾਅਦ ਨੀਚੇ ਲਿਖਿਆ ਨਾ ਰਾਊਂਡ ਸਰਕਲ, ਉਹਨੂੰ ਟੱਚ ਕਰਨਾ। ਫਿਰ ਉਸ ਤੋਂ ਬਾਅਦ ਫੋਟੋ ਇੱਥੇ ਆ ਜਾਏਗੀ ਤੁਹਾਡੇ ਕੋਲ। ਫੋਟੋ ਆਉਣ ਤੋਂ ਬਾਅਦ ਨੀਚੇ ਲਿਖਿਆ ਹੋਇਆ ਸਬਮਿਟ। ਸਬਮਿਟ ਕਰੋਗੇ, ਇਹ ਇੱਕ ਐਪ 'ਚੋਂ ਤੁਹਾਡਾ ਡਾਟਾ ਐਡ ਹੋ ਗਿਆ, navi disha ਐਪ 'ਚੋਂ, ਯਾਨੀ ਉਡਾਨ ਸਕੀਮ ਦੇ ਵਿੱਚ ਤੁਹਾਡਾ ਇੱਕ ਡਾਟਾ ਐਡ ਹੋ ਗਿਆ। ਇਹਦੀ ਲਿਸਟ ਜਲਦੀ ਹੀ ਤੁਹਾਨੂੰ ਮਿਲ ਜਾਏਗੀ ਵੀ ਕਿੰਨੇ ਡਾਟਾ ਤੁਹਾਡੇ ਐਡ ਹੋ ਗਏ ਨੇ। ਪਰ ਇੱਕ ਐਂਟਰੀ ਇੱਕ ਟਾਈਮ ਹੀ ਹੋਏਗੀ, ਮਤਲਬ ਕਿ ਬੈਨੀਫਿਸ਼ਰੀ ਦਾ ਜੋ ਤੁਹਾਨੂੰ ਨਾਮ ਹੈ ਉਹ ਇੱਕ ਟਾਈਮ ਇੱਕ ਐਂਟਰ ਹੋਣਾ ਹੈ। ਇੱਕ ਹੋਰ ਜ਼ਰੂਰੀ ਗੱਲ ਇਹਦੇ ਵਿੱਚ, ਜਿਵੇਂ ਕਈ ਵਾਰੀ ਨਾ ਕੋਈ ਹੋਰ ਬੈਨੀਫਿਸ਼ਰੀ ਦਾ ਨਾਮ ਫਿਲ ਕਰਦੇ ਆ, ਬਟ ਉਹਦੇ ਨਾਮ ਉਹਦਾ ਹੀ ਫਿਲ ਹੋਣਾ ਜੋ ਤੁਸੀਂ ਲਿਸਟ ਭੇਜੀ ਸੀ, ਉਸ ਤੋਂ ਇਲਾਵਾ ਹੋਰ ਕਿਸੇ ਬੈਨੀਫਿਸ਼ਰੀ ਦਾ ਨਾਮ ਐਡ ਨਹੀਂ ਹੋਣਾ। Thank you. ਸੋ ਸਾਰੇ ਸੈਂਟਰਸ ਆਪਣੇ ਆਪਣੇ ਬੈਨੀਫਿਸ਼ਰੀ ਦੇ ਨਾਮ ਦੀ ਜੋ ਆਪਾਂ ਲਿਸਟ ਬਣਾਈ ਸੀ, ਉਹਨਾਂ ਨੂੰ ਐਂਟਰੀ ਪੈਡ ਦੇ ਕੇ ਇਹ ਫੋਟੋਜ਼ ਕੀਤੀਆਂ ਜਾਣ, ਇਹ ਕੰਪਲੀਟ ਕੀਤਾ ਜਾਵੇਗਾ। Thank you.